ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਕਿਸੇ ਦੋਸਤ ਨੇ ਆ ਗੱਡੀ ਲਿਆਂਦੀ ਹੈ ਜੀ, ਨਿਸਾਨ ਦੀ kiger। ਅਤੇ ਇਹਦੇ ਵਿੱਚ ਜਿਹੜੇ ਫੀਚਰ ਆ ਬਹੁਤ ਨੇਗੇ, ਮਤਲਬ ਕਿ ਵੀ ਇਸ ਰੇਟ ਦੇ ਵਿੱਚ ਨਾ ਵੀ ਬਹੁਤ ਘੱਟ ਗੱਡੀਆਂ ਨੇ ਜਿਹੜੀ, ਬਹੁਤ ਘੱਟ ਕੰਪਨੀਆਂ ਨੇ ਜਿਹੜੀਆਂ ਮਤਲਬ ਕਿ ਐਨੇ ਫੀਚਰ ਦਿੰਦੀਆਂ ਨੇਗੀਆਂ। ਇਹ ਮਤਲਬ ਕਿ ਵੀ ਗੱਡੀ ਸਾਢੇ ਕੁ ਸੱਤ ਲੱਖ ਦੇ ਆਸ-ਪਾਸ ਆਈ ਹੈਗੀ। ਅਤੇ ਇਹਦੇ 'ਚ ਜਿਹੜੇ ਫੀਚਰ ਨੇਗੇ ਦੇਖੋ, ਇਹਦੇ ਸਟੇਅਰਿੰਗ 'ਤੇ ਮਤਲਬ ਕਿ ਵੀ ਸਾਰੇ ਕੰਟਰੋਲ ਦਿੱਤੇ ਹੋਏ ਮਿਊਜ਼ਿਕ ਦੇ, ਆਹ ਦੇਖ ਸਕਦੇ ਹੋ ਤੁਸੀਂ। ਆਹ ਇਹਦਾ ਆ ਗਿਆ ਡਿਜੀਟਲ ਮੀਟਰ, ਸਾਰਾ ਹੀ ਡਿਜੀਟਲ ਹੈਗਾ, ਆਹ ਦੇਖ ਸਕਦੇ ਹੋ ਤੁਸੀਂ। ਆਹ ਟੱਚ ਸਕਰੀਨ ਆ ਗਈ ਅੱਠ ਇੰਚ ਦੀ, ਐਂਡਰੋਇਡ ਆਟੋ ਕਾਰਪਲੇ, ਆਹ ਏ ਸੀ ਦੇ ਕੰਟਰੋਲ ਆ ਗਏ। ਆਹ ਜਿਹੜੀਆਂ ਸੀਟਾਂ ਨੇ ਇਹਦੀਆਂ ਸਾਰੀਆਂ ਫਾਈਬਰ ਦੀਆਂ ਸੀਟਾਂ ਨੇਗੀਆਂ, ਕੱਪੜੇ ਦੀਆਂ, ਕੱਪੜੇ ਸੀਟ ਕਵਰ ਚੜ੍ਹੇ ਹੋਏ ਉੱਪਰ। ਅਤੇ ਆਹ ਆ ਗਈ ਆਪਣਾ ਵਿੰਡੋ ਦੇ ਕੰਟਰੋਲ ਆ ਗਏ, ਚਾਈਲਡ ਲੌਕ, ਅਤੇ ਇਹਦੇ ਜੇ ਮਿਰਰ ਆ ਐਡਜਸਟੇਬਲ ਹੈਗੇ ਸਾਰੇ ਵੀ, ਮਤਲਬ ਕਿ ਅੰਦਰੋਂ ਹੀ ਫੋਲਡੇਬਲ ਨਹੀਂ ਹੈਗੇ ਗੇ। ਬਾਕੀ ਗੱਡੀ ਬਹੁਤ ਵਧੀਆ ਹੈਗੀ, ਪੰਜ ਜਣੇ ਐਨ ਪੂਰੇ ਖੁੱਲ੍ਹੇ ਡੁੱਲੇ ਬਹਿੰਦੇ ਹੈਗੇ। ਆ ਪਿੱਛੇ ਵੀ ਏ ਸੀ ਵੈਂਟ ਦਿੱਤੇ ਹੋਏ ਨੇਗੇ, ਆਹ ਦੇਖ ਸਕਦੇ ਹੋ ਤੁਸੀਂ। ਪਿੱਛੇ ਤਿੰਨ ਜਣੇ ਆਰਾਮ ਨਾਲ ਬਹਿੰਦੇ ਆ, ਹੈੱਡ ਰੈਸਟ ਪਿਛਲੀਆਂ ਸੀਟਾਂ 'ਤੇ ਲੱਗੇ ਹੋਏ ਹੈਗੇ, ਆਹ ਦੇਖੋ। ਬਾਕੀ ਸ਼ਾਨਦਾਰ ਗੱਡੀ ਆ ਪੂਰੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹਦੀ ਡਿੱਗੀ। ਡਿੱਗੀ ਦਾ ਵੀ ਪੂਰਾ ਵਧੀਆ ਸਪੇਸ ਦਿੱਤਾ ਹੋਇਆ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਆਹ ਦੇਖੋ, ਪੂਰਾ ਵੀ ਮਤਲਬ ਕਿ ਸਮਾਨ ਸਮੂਨ ਪੂਰਾ ਵਧੀਆ ਰੱਖਿਆ ਜਾ ਸਕਦਾ ਹੈਗਾ। ਹੈਗਾ ਮੈਨੂੰ ਲੱਗਦਾ ਸਾਢੇ ਕੁ ਚਾਰ ਸੌ ਲੀਟਰ ਦੇ ਆਸ-ਪਾਸ ਹੈਗਾ ਜਿਹੜਾ ਇਹਦਾ ਬੂਟ ਆਹ ਹੈਗਾ ਡਿੱਗੀ ਦਾ ਸਪੇਸ। ਜਿਹੜਾ ਟਾਇਰ ਹੈਗਾ, ਜਿਹੜਾ ਇਹਦਾ ਸਟਿੱਪਣੀ ਦਾ ਟਾਇਰ ਹੈਗਾ ਗਾ, ਇਹ ਹੈਗਾ ਗਾ ਚੌਦਾਂ ਇੰਚ ਦਾ ਦਿੱਤਾ ਹੋਇਆ ਹੈਗਾ, ਉਦੋਂ ਦੋ ਨੰਬਰ ਛੋਟਾ ਹੈਗਾ। ਟਾਇਰ ਆ ਜਿਹੜੇ ਇਹਦੇ ਸੋਲਾਂ ਨੰਬਰ ਹੈਗੇ ਅਤੇ ਸਟਿੱਪਣੀ ਜਿਹੜੀ ਹੈਗੀ ਹੈਗੀ ਚੌਦਾਂ ਨੰਬਰ ਦੀ ਆ। ਬਾਕੀ ਸਾਰੀਆਂ ਕੰਪਨੀਆਂ ਤਕਰੀਬਨ ਸਟਿੱਪਣੀ ਦਾ ਜਿਹੜਾ ਇੱਕ ਨੰਬਰ ਛੋਟਾ ਹੀ ਦਿੰਦੀਆਂ ਨੇਗੀਆਂ। ਹੁਣ ਆਪਾਂ ਤੁਹਾਨੂੰ ਦਿਖਾਉਣਾ ਇਹਦਾ ਇੰਜਣ।
ਆਹ ਦੇਖੋ ਜੀ, ਇੰਜਣ ਆ ਜਿਹੜਾ ਇਹਦਾ ਹੈਗਾ ਗਾ ਇੱਕ ਲੀਟਰ ਇੰਜਣ ਹੈਗਾ ਹਜ਼ਾਰ ਸੀਸੀ ਦਾ, ਵਿਦਆਊਟ ਟਰਬੋ। ਬਾਕੀ ਟਰਬੋ 'ਚ ਵੀ ਮਾਡਲ ਆਉਂਦਾ, ਉਹ ਟੌਪ ਮਾਡਲ ਦੇ ਵਿੱਚ ਟਰਬੋ ਆਉਂਦੀ ਹੈਗੀ। ਇਹ ਨਾਰਮਲ ਇੰਜਣ ਹੈਗਾ। ਬਾਕੀ ਬਿਲਕੁਲ ਸਾਇਲੈਂਟ ਇੰਜਣ ਹੈਗਾ, ਐਕਸਾਈਡ ਦੀ ਬੈਟਰੀ ਆ, ਤਿੰਨ ਸਿਲੰਡਰ ਇੰਜਣ ਹੈਗਾ, ਬਿਲਕੁਲ ਸਾਇਲੈਂਟ ਆ, ਜਮਾਂ ਲੱਗਦਾ ਹੀ ਨਹੀਂ ਵੀ ਤਿੰਨ ਸਿਲੰਡਰ ਹੋਊਗਾ, ਜਮਾਂ ਸਾਇਲੈਂਟ 'ਚ ਗੱਡੀ ਚੱਲਦੀ ਹੈਗੀ। ਆਹ ਦੇਖੋ ਜੀ ਇਹਦੀ ਫਰੰਟ ਤੋਂ ਲੁੱਕ ਗੱਡੀ ਦੀ, ਬਹੁਤ ਵਧੀਆ ਗੱਡੀ ਹੈ ਜੀ। ਜੇ ਕਿਸੇ ਮੇਰੇ ਵੀਰ ਦਾ ਬਜਟ ਵੀ ਮਤਲਬ ਕਿ ਸੱਤ ਸਾਢੇ ਸੱਤ ਲੱਖ ਦਾ ਨਾ, ਹੋਰ ਗੱਡੀਆਂ ਦੇ ਜਿਵੇਂ ਸਵਿਫਟ ਵਗੈਰਾ ਦੇ ਪੈਸੇ ਲਾਉਣ ਨਾਲੋਂ ਨਾ।